ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਸੁੱਖ ਮਲੜੀ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਤੁਹਾਡਾ ਸਵਾਗਤ ਕਰਦਾ। ਕਿਸਾਨ ਭਰਾਵੋ, ਕਈ ਦੋਸਤਾਂ ਦੇ ਮਿੱਤਰਾਂ ਦੇ ਇੱਕ ਸਵਾਲ ਸੀਗਾ ਕਿ ਬਾਈ ਜੀ, ਆਪਾਂ ਸਤਾਰਾਂ ਅਠਾਰਾਂ ਵੈਰਾਈਟੀ ਅਤੇ ਗਿਆਰਾਂ ਇੱਕੀ ਵੈਰਾਈਟੀ ਕਦੋਂ ਲਗਾ ਸਕਦੇ ਹਾਂ? ਕਿਸਾਨ ਭਰਾਵੋ, ਜੇ ਆਪਾਂ ਸਤਾਰਾਂ ਅਠਾਰਾਂ ਦੀ ਗੱਲ ਕਰੀਏ ਤਾਂ ਇਹ ਗਿਆਰਾਂ ਇੱਕੀ ਤੋਂ ਸ਼ੋਧ ਕਰਕੇ ਬਣਾਇਆ ਹੋਇਆ ਬੀਜ, ਬਣਾਇਆ ਹੋਇਆ ਸੀਡ ਹੈ। ਜੇ ਆਪਾਂ ਇਹ ਬੀਜ ਦੀ ਗੱਲ ਕਰੀਏ ਤਾਂ ਕਿਸਾਨ ਭਰਾਵੋ, ਜੇ ਆਪਾਂ ਸਹੀ ਸਮਾਂ, ਸਹੀ ਟਾਈਮ ਪੀਰੀਅਡ ਨੋਟ ਕਰਦੇ ਹਾਂ ਇਹਦਾ, ਤਾਂ ਇਹ ਜੁਲਾਈ ਦੇ ਪਹਿਲੇ ਹਫਤੇ, ਯਾਨੀ ਕਿ ਪੱਚੀ ਜੂਨ ਤੋਂ ਬਾਅਦ ਤੇ ਪੰਜ ਸੱਤ ਜੁਲਾਈ ਤੋਂ ਪਹਿਲਾਂ ਪਹਿਲਾਂ ਖੇਤ ਵਿੱਚ ਟਰਾਂਸਪਲਾਂਟ ਹੋ ਜਾਣਾ ਚਾਹੀਦਾ। ਜੇ ਆਪਾਂ ਇਹਦੀ ਪੌਦ ਲਾਉਣ ਦੀ, ਪਨੀਰੀ ਲਾਉਣ ਦੀ ਗੱਲ ਕਰੀਏ ਕਿਸਾਨ ਭਰਾਵੋ, ਤਾਂ ਇੱਕ ਜੂਨ ਤੋਂ ਲੈ ਕੇ ਜੇ ਆਪਾਂ ਦਸ ਜੂਨ ਤੱਕ ਪਨੀਰੀ ਲਗਾ ਦਿੰਨੇ ਆ ਤੇ ਆਪਾਂ ਜੁਲਾਈ ਦੇ ਪਹਿਲੇ ਹਫਤੇ ਖੇਤ ਵਿੱਚ ਟਰਾਂਸਪਲਾਂਟ ਕਰਦੇ ਆ, ਤਾਂ ਉਹਦੇ ਨਾਲ ਇਹਦਾ ਚੰਗਾ ਝਾੜ ਆਉਣ ਦੀ ਸੰਭਾਵਨਾ ਬਹੁਤ ਹੀ ਜ਼ਿਆਦਾ ਵੱਧ ਜਾਂਦੀ ਹੈ। ਆਪਣੇ ਹੱਥ ਹੈ। ਬਹੁਤੇ ਕਿਸਾਨ ਭਰਾ ਕੀ ਕਰਦੇ ਆ ਕਿ ਬਹੁਤੀ ਅਗੇਤੀ ਵੀ ਲਗਾਉਂਦੇ ਆ ਤੇ ਬਹੁਤੀ ਪਛੇਤੀ ਲਗਾਉਂਦੇ ਆ। ਕਿਸਾਨ ਭਰਾਵੋ, ਜੇ ਆਪਾਂ ਬਹੁਤਾ ਪਛੇਤਾ ਲਗਾਉਂਦੇ ਆ, ਆਪਾਂ ਪਛੇਤੇ ਦੇ ਨਾਲ ਝਾੜ ਉੱਤੇ ਬਹੁਤ ਵੱਡਾ ਅਸਰ ਪੈਂਦਾ, ਤੇ ਕਈ ਵਾਰ ਜੇ ਆਪਾਂ ਅਗੇਤਾ ਲਗਾ ਦਿੰਦੇ ਆ ਇਹ ਬੀਜ, ਤਾਂ ਅਗੇਤਾ ਲਗਾਉਣ ਦੇ ਕਾਰਨ ਵੀ ਝਾੜ ਘਟ ਜਾਂਦਾ, ਕਿਉਂਕਿ ਇਹ ਕਈ ਵਾਰੀ ਗਰਮੀ ਦੇ ਵਿੱਚ ਨਸਾਰਾ ਕਰ ਜਾਂਦਾ। ਗਰਮੀ ਦੇ ਵਿੱਚ ਨਸਾਰਾ ਕਰਨ ਦੇ ਕਾਰਨ ਇਹ ਚੰਗਾ ਝਾੜ ਆਪਾਂ ਨੂੰ ਨਹੀਂ ਦੇ ਪਾਉਂਦਾ। ਤੇ ਜੇ ਕਿਸਾਨ ਭਰਾਵੋ ਆਪਾਂ ਇਹਦੇ ਟਾਈਮ ਪੀਰੀਅਡ ਦੀ ਗੱਲ ਕਰੀਏ ਤਾਂ ਇਹਨੇ ਇੱਕ ਸੌ ਚਾਲੀ ਤੋਂ ਇੱਕ ਸੌ ਪੰਤਾਲੀ ਦਿਨ ਬੀਜ ਤੋਂ ਬੀਜ ਦਾ ਸਮਾਂ ਲੈਣਾ ਹੁੰਦਾ। ਤੇ ਜੇ ਆਪਾਂ ਪੱਚੀ ਦਿਨਾਂ ਦੀ ਵੀ ਪਨੀਰੀ ਤਿਆਰ ਕਰਦੇ ਹਾਂ ਤੇ ਆਪਾਂ ਜੁਲਾਈ ਦੇ ਪਹਿਲੇ ਹਫ਼ਤੇ ਇਹਨੂੰ ਟਰਾਂਸਪਲਾਂਟ ਕਰਦੇ ਹਾਂ ਖੇਤ ਵਿੱਚ, ਤਾਂ ਇਹ ਵੀਹ ਅਕਤੂਬਰ ਤੋਂ ਲੈ ਕੇ ਪੱਚੀ ਅਕਤੂਬਰ ਤੱਕ ਆਪਣੇ ਕਟਾਈ ਦੇ ਲਈ ਤਿਆਰ ਹੋ ਜਾਂਦਾ ਹੈ। ਤੇ ਇੱਕ ਕਿਸਾਨ ਭਰਾ ਦਾ ਸਵਾਲ ਸੀ ਕਿ ਆਪਾਂ ਗਿਆਰਾਂ ਇੱਕੀ ਦੀ ਵੈਰਾਈਟੀ ਹੁਣ ਵੀ ਪਨੀਰੀ ਲਗਾ ਸਕਦਾ ਮੈਂ? ਕਿਸਾਨ ਭਰਾਵੋ, ਜਿੱਦਾਂ ਕਿ ਅੱਜ ਵੀਹ ਜੂਨ ਹੋ ਚੁੱਕੀ ਹੈ, ਜੇ ਆਪਾਂ ਵੀਹ ਤੁਸੀਂ ਇੱਕੀ ਬਾਈ ਜੂਨ ਤੱਕ ਵੀ ਆਪਣੀ ਪਨੀਰੀ ਲਗਾਉਂਦੇ ਹੋ ਤੇ ਉਹ ਪੱਚੀ ਦਿਨਾਂ 'ਚ ਮਿਹਨਤ ਦੇ ਨਾਲ ਤਿਆਰ ਕਰਦੇ ਹੋ, ਤਾਂ ਕਿਸਾਨ ਭਰਾਵੋ ਉਹ ਤੁਹਾਡੀ ਲਗਭਗ ਵੀਹ ਜੁਲਾਈ ਤੱਕ ਖੇਤ ਵਿੱਚ ਟਰਾਂਸਪਲਾਂਟ ਕਰਨ ਦੇ ਲਈ ਤਿਆਰ ਹੋਵੇਗੀ। ਜੇ ਤੁਸੀਂ ਵੀਹ ਜੁਲਾਈ ਨੂੰ ਗਿਆਰਾਂ ਇੱਕੀ ਜਾਂ ਸਤਾਰਾਂ ਅਠਾਰਾਂ ਵੈਰਾਈਟੀ ਦੀ ਚੋਣ ਕਰਕੇ ਆਪਣੇ ਖੇਤ ਵਿੱਚ ਟਰਾਂਸਪਲਾਂਟ ਕਰਦੇ ਹੋ, ਤਾਂ ਉਹ ਕਟਾਈ ਲਈ ਥੋੜੀ ਲੇਟ ਹੋ ਜਾਵੇਗੀ, ਤੁਹਾਨੂੰ ਕਟਾਈ ਲਈ ਵੇਟ ਕਰਨੀ ਪਵੇਗੀ, ਥੋੜੀ ਕਣਕ ਲੇਟ ਕਰਨੀ ਪਵੇਗੀ। ਜੇ ਤੁਹਾਡੀ ਵੀਹ ਜੁਲਾਈ ਤੱਕ ਖੇਤ ਵਿੱਚ ਟਰਾਂਸਪਲਾਂਟ ਕਰਦੇ ਹੋ ਵੈਰਾਈਟੀ ਸਤਾਰਾਂ ਅਠਾਰਾਂ ਜਾਂ ਗਿਆਰਾਂ ਇੱਕੀ, ਤਾਂ ਇਹ ਕਟਾਈ ਲਗਭਗ ਨਵੰਬਰ ਦੇ ਪੰਦਰਾਂ ਨਵੰਬਰ ਤੱਕ ਚਲੀ ਜਾਵੇਗੀ। ਜੇ ਕਿਸਾਨ ਭਰਾਵੋ ਤੁਹਾਡੇ ਏਰੀਏ ਵਿੱਚ ਕਣਕ ਦੀ ਬਿਜਾਂਦ ਲੇਟ ਹੁੰਦੀ ਹੈ, ਤੁਹਾਡੇ ਲੇਟ ਦਾ ਜ਼ਿਆਦਾ ਝਾੜ ਆਉਂਦਾ, ਤਾਂ ਤੁਸੀਂ ਹੁਣ ਵੀ ਲਗਾ ਸਕਦੇ ਹੋ ਗਿਆਰਾਂ ਇੱਕੀ ਜਾਂ ਸਤਾਰਾਂ ਅਠਾਰਾਂ ਦੀ ਪਨੀਰੀ ਲਗਾ ਕੇ ਉਹਨੂੰ ਭਿਉਂ ਕੇ ਲਗਾ ਦੇਵੋ, ਤਾਂ ਕਿ ਜੋ ਜਲਦੀ ਵੀਹ ਦਿਨਾਂ ਵਿੱਚ ਤਿਆਰ ਹੋ ਜਾਵੇ ਤਾਂ ਤੁਸੀਂ ਜਲਦੀ ਖੇਤ ਵਿੱਚ ਟਰਾਂਸਪਲਾਂਟ ਕਰ ਸਕੋ। ਇੱਕ ਕਿਸਾਨ ਭਰਾਵੋ, ਤੁਸੀਂ ਬੀਜ ਚੰਗੀ ਕੰਪਨੀ ਦਾ ਲੈ ਕੇ ਹੀ ਲਾਓ ਤਾਂ ਕਿ ਤੁਸੀਂ ਚੰਗਾ ਝਾੜ ਲੈ ਸਕੋ ਤੇ ਤੁਹਾਨੂੰ ਚੰਗਾ ਮੁਨਾਫਾ ਹੋ ਸਕੇ। ਇੱਕ ਵਾਰੀ ਬੀਜ ਤੇ ਜ਼ਿਆਦਾ ਪੈਸੇ ਲੱਗ ਜਾਂਦੇ ਆ, ਪਰ ਆਪਾਂ ਨੂੰ ਚੰਗਾ ਝਾੜ, ਚੰਗਾ ਮੁਨਾਫਾ ਮਿਲਦਾ ਜੇ ਆਪਾਂ ਚੰਗੇ ਬੀਜ ਦੀ ਚੋਣ ਕਰਦੇ ਹਾਂ। ਭਰਾਵੋ, ਤੁਹਾਡੇ ਕਿਸੇ ਯਾਰ ਮਿੱਤਰ ਨੇ ਪਨੀਰੀ ਲਾਈ ਹੋਈ ਸੀ, ਉਹਦੇ ਕੋਲ ਜ਼ਿਆਦਾ ਪਨੀਰੀ ਹੈਗੀ ਆ ਸਤਾਰਾਂ ਅਠਾਰਾਂ ਦੀ ਜਾਂ ਗਿਆਰਾਂ ਇੱਕੀ ਦੀ, ਤਾਂ ਤੁਸੀਂ ਉਹ ਤੋਂ ਲੈ ਕੇ ਵੀ ਲਾ ਸਕਦੇ ਹੋ। ਪਰ ਕਿਸਾਨ ਭਰਾਵੋ, ਇਹ ਦੋਨੋਂ ਵੈਰਾਈਟੀਆਂ ਨੂੰ ਆਪਾਂ ਮੱਕੀ ਵਾਲੇ ਤੇ ਮੂੰਗੀ ਵਾਲੇ ਖੇਤ ਵਿੱਚ ਨਹੀਂ ਲਗਾ ਸਕਦੇ, ਕਿਉਂਕਿ ਮੱਕੀ ਤੇ ਮੂੰਗੀ ਵਾਲਾ ਖੇਤ ਜ਼ਿਆਦਾ ਲੇਟ ਹੋ ਜਾਂਦਾ ਹੈ। ਜੇ ਤੁਹਾਡੀ ਮੱਕੀ ਜਾਂ ਮੂੰਗੀ ਵੀਹ ਪੱਚੀ ਜੁਲਾਈ ਤੱਕ ਚਲੀ ਗਈ, ਪੱਚੀ ਜੁਲਾਈ ਤੱਕ ਕਟਾਈ ਲਈ ਤਿਆਰ ਹੋਈ ਤੇ ਉਸ ਤੋਂ ਬਾਅਦ ਤੁਸੀਂ ਪੰਜ ਚਾਰ ਦਿਨਾਂ 'ਚ ਖੇਤ ਤਿਆਰ ਕਰਕੇ ਉਸ ਤੋਂ ਬਾਅਦ ਲਗਾਓਗੇ ਤਾਂ ਇਸ ਵੈਰਾਈਟੀ ਨੇ ਝਾੜ ਨਹੀਂ ਦੇਣਾ, ਕਿਉਂਕਿ ਜੇ ਉਹਨੂੰ ਟਾਈਮ ਪੀਰੀਅਡ ਪੂਰਾ ਮਿਲੇਗਾ, ਸਮਾਂ ਪੂਰਾ ਮਿਲੇਗਾ, ਤਾਂ ਹੀ ਇਹ ਚੰਗਾ ਝਾੜ ਤੁਹਾਨੂੰ ਦੇ ਕੇ ਜਾਵੇਗੀ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੇ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।